ਇੱਕ ਘੰਟਾ ਬਾਹਰ ਕਰਦੇ ਯਾਰ, ਬਾਕੀ ਸਾਰੇ
ਬਾਹਰ ਚਲੋ ਹੈਗੇ ਕੋਈ, ਚਲੋ।
ਮੇਰੀ ਗੱਲ ਸੁਣੋ ਭਰਾਵੋ ਮੀਡੀਆ ਵਾਲਿਓ, ਤੁਸੀਂ ਡਬਲ ਗੱਲ ਮੈਡਮ ਦੀ ਕੀਤੀ ਹੈ। ਮੈਡਮ ਟਿਕਟਾਂ ਦੇ ਰਹੀ ਹੈ ਆਮ ਆਦਮੀ ਦੀਆਂ ਲੋਕਾਂ ਨੂੰ। ਮੈਡਮ ਗੱਲ ਕਰ ਰਹੀ ਹੈ, ਕਹਿੰਦੀ ਐਨਓਸੀ ਦੇਣੀ ਹੈ। ਇਹ ਮੈਡਮ ਕਹਿੰਦੀ ਹੈ ਕਿ ਐਨਓਸੀ ਦੇਣੀ ਨਹੀਂ।
ਅਸੀਂ ਆਪ ਹੀ ਕਰ ਲਾਂਗੇ, ਕੋਈ ਵਹਿਮ ਨਾ ਤੁਹਾਡਾ ਕੋਈ ਕੰਮ ਨਹੀਂ।
ਸਰਪੰਚ, ਤੂੰ ਅੰਦਰ ਰਹਿ ਮਾੜਾ, ਮੈਡਮ ਕੀ ਕਹਿੰਦੀ ਆਪਣੇ।
ਮੁਰਦਾਬਾਦ, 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 ਮੁਰਦਾਬਾਦ! aam aadmi party ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, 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 ਮੁਰਦਾਬਾਦ! aam aadmi party ਮੁਰਦਾਬਾਦ, ਮੁਰਦਾਬਾਦ!
ਇੱਕ ਘੰਟਾ ਬਾਹਰ ਕਰਦੇ ਯਾਰ, ਬਾਕੀ ਸਾਰੇ
ਬਾਹਰ ਚਲੋ ਹੈਗੇ ਕੋਈ, ਚਲੋ।
ਮੇਰੀ ਗੱਲ ਸੁਣੋ ਭਰਾਵੋ ਮੀਡੀਆ ਵਾਲਿਓ, ਤੁਸੀਂ ਡਬਲ ਗੱਲ ਮੈਡਮ ਦੀ ਕੀਤੀ ਹੈ। ਮੈਡਮ ਟਿਕਟਾਂ ਦੇ ਰਹੀ ਹੈ ਆਮ ਆਦਮੀ ਦੀਆਂ ਲੋਕਾਂ ਨੂੰ। ਮੈਡਮ ਗੱਲ ਕਰ ਰਹੀ ਹੈ, ਕਹਿੰਦੀ ਐਨਓਸੀ ਦੇਣੀ ਹੈ। ਇਹ ਮੈਡਮ ਕਹਿੰਦੀ ਹੈ ਕਿ ਐਨਓਸੀ ਦੇਣੀ ਨਹੀਂ।
ਅਸੀਂ ਆਪ ਹੀ ਕਰ ਲਾਂਗੇ, ਕੋਈ ਵਹਿਮ ਨਾ ਤੁਹਾਡਾ ਕੋਈ ਕੰਮ ਨਹੀਂ।
ਸਰਪੰਚ, ਤੂੰ ਅੰਦਰ ਰਹਿ ਮਾੜਾ, ਮੈਡਮ ਕੀ ਕਹਿੰਦੀ ਆਪਣੇ।
ਮੁਰਦਾਬਾਦ, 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 ਮੁਰਦਾਬਾਦ! aam aadmi party ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, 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 ਮੁਰਦਾਬਾਦ! aam aadmi party ਮੁਰਦਾਬਾਦ, ਮੁਰਦਾਬਾਦ!
ਇੱਕ ਘੰਟਾ
ਬਾਹਰ ਚਲੋ।
ਬਾਹਰ ਕਰਦੇ ਯਾਰ, ਬਾਕੀ ਸਾਰੇ
ਬਾਹਰ ਚਲੋ ਹੈਗੇ ਕੋਈ, ਚਲੋ।
ਮੇਰੀ ਗੱਲ ਸੁਣੋ ਭਰਾਵੋ ਮੀਡੀਆ ਵਾਲਿਓ, ਤੁਸੀਂ ਡਬਲ ਗੱਲ ਮੈਡਮ ਦੀ ਕੀਤੀ ਹੈ। ਮੈਡਮ ਟਿਕਟਾਂ ਦੇ ਰਹੀ ਹੈ ਆਮ ਆਦਮੀ ਦੀਆਂ ਲੋਕਾਂ ਨੂੰ। ਮੈਡਮ ਗੱਲ ਕਰ ਰਹੀ ਹੈ, ਕਹਿੰਦੀ ਐਨਓਸੀ ਦੇਣੀ ਹੈ। ਇਹ ਮੈਡਮ ਕਹਿੰਦੀ ਹੈ ਕਿ ਐਨਓਸੀ ਦੇਣੀ ਨਹੀਂ।
ਅਸੀਂ ਆਪ ਹੀ ਕਰ ਲਾਂਗੇ, ਕੋਈ ਵਹਿਮ ਨਾ ਤੁਹਾਡਾ ਕੋਈ ਕੰਮ ਨਹੀਂ।
ਸਰਪੰਚ, ਤੂੰ ਅੰਦਰ ਰਹਿ ਮਾੜਾ, ਮੈਡਮ ਕੀ ਕਹਿੰਦੀ ਆਪਣੇ।
ਮੁਰਦਾਬਾਦ, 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 ਮੁਰਦਾਬਾਦ! aam aadmi party ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, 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 ਮੁਰਦਾਬਾਦ! aam ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ!